ਧਰਮ ਚੋਂ ਪੈਸੇ ਖਾ ਗਏ, ਗੋਲਕਾਂ ਤੇ ਨਿਗਾਹ, ਹਰ ਵਕਤ ਗੋਲਕ ਤੇ ਨਿਗਾਹ। ਕਿੱਥੇ ਜਾਣਗੇ ਫਿਰ? ਗੁਰੂ ਘਰ ਦਾ ਅਪਮਾਨ ਕਰਕੇ ਗੋਲਕਾਂ ਦੇ ਪੈਸੇ ਖਾ ਕੇ ਜਾਣਗੇ ਕਿੱਥੇ? ਇੱਥੇ ਹੀ ਨਿਕਲਣਗੇ, ਇੱਥੇ ਹੀ ਕਹਿੰਦੇ ਨਰਕ ਸੁਰਗ ਹੁੰਦਾ, ਕਹਿੰਦੇ ਆ ਨਾ ਆਪਣਾ ਵੀ ਸੁਰਗ ਨਰਕ ਇੱਥੇ ਹੀ ਹੈ। ਐਂ ਨਿਕਲਣਗੇ, ਇਹਨਾਂ ਦੇ ਨਾਲ ਨਹੀਂ ਲੈ ਕੇ ਜਾਂਦੇ। ਆ ਹੁਣ ਪਲਸਤਰਾਂ 'ਚ ਹੀ ਨਿਕਲੀ ਜਾਂਦੇ, ਕਦੇ ਇੱਧਰਲੀ ਬਾਂਹ ਤੇ ਪਲਸਤਰ ਲਾ ਲੈਂਦੇ, ਕਦੇ ਇੱਧਰਲੀ ਤੇ ਲਵਾ ਲੈਂਦੇ, ਕਦੇ ਲੱਤ ਤੇ ਲਵਾ ਲੈਂਦਾ। ਪਲਸਤਰਾਂ ਪਲਸਤਰਾਂ 'ਚ ਹੀ ਨਿਕਲ ਜਾਣੇ ਬਸ ਇਹਨਾਂ ਦੇ। ਕੋਈ ਜੋੜ ਨਹੀਂ ਰਿਹਾ ਉਹਦਾ ਜਿਹੜਾ ਨਾ ਟੁੱਟਿਆ ਹੋਵੇ, ਨਾ ਕੋਈ ਗੱਠ ਜੋੜ ਰਿਹਾ, ਨਾ ਕੋਈ ਜੋੜ ਰਿਹਾ। ਪ੍ਰਮਾਤਮਾ ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਮੱਤ ਵੱਜੀ ਹੋਈ ਹੈ ਇਹਨਾਂ ਦੀ ਹੁਣ।
ਮੈਂ ਬੋਲ ਕਬੋਲ ਬੋਲਦਾ ਚੰਗਾ ਨਹੀਂ ਲੱਗਦਾ, ਪਰ ਇੱਕ ਗੱਲ ਆਪਣੇ ਹਿਰਦੇ 'ਚ ਰੱਖ ਲੈਣੀ ਚਾਹੀਦੀ ਆ, ਜਿਹੜੀ ਹੈ ਨਾ ਜਨਤਾ ਇਹ ਸਭ ਜਾਣਦੀ ਆ। ਜੇ ਆਪਾਂ ਅੱਜ ਇਹੋ ਜਿਹਾ ਮਖੌਲ ਕਰਾਂਗੇ ਤੇ ਕੱਲ ਨੂੰ ਫਿਰ ਕਈ ਵਾਰੀ ਦੂਜੇ ਪਾਸੇ ਵੀ ਵਾਰੀ ਆ ਜਾਂਦੀ ਹੈ। ਮੈਂ ਉਹਨਾਂ ਨੂੰ ਅੱਜ ਬਿਆਨ ਵੀ ਰਾਤ ਜਾਰੀ ਕੀਤਾ ਸੀ ਕਿ ਗੁਰੂ ਘਰਾਂ ਦੀਆਂ ਪਰੰਪਰਾਵਾਂ ਆ, ਉਹ ਪਰੰਪਰਾਵਾਂ ਤੇ ਬੋਲ ਕਬੋਲ ਨਾ ਬੋਲੋ। ਇਹ ਗੁਰੂ ਸਾਹਿਬ ਦੀ ਕਿਰਪਾ ਤੇ ਬਖਸ਼ਿਸ਼ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਵੱਡੇ ਕਾਰਜ ਕਰ ਰਹੀ ਆ, ਤੇ ਮੈਂ ਸਮਝਦਾ ਵੀ ਮੁੱਖ ਮੰਤਰੀ ਸਾਹਿਬ ਆਪ ਵੀ ਵੱਡੀ ਜ਼ਿੰਮੇਵਾਰੀ ਤੇ ਬੈਠੇ ਆ, ਤੇ ਇਹੋ ਜਿਹੇ ਸ਼ਬਦ ਜਿਹੜੇ ਆ ਗੁਰਮਤਿ ਦੇ ਅਨੁਕੂਲ ਜਿਹੜੇ ਨਾ ਹੋਣ, ਮੈਂ ਤਿੱਖੇ ਸ਼ਬਦਾਂ 'ਚ ਨਹੀਂ ਬੋਲਣਾ ਚਾਹੁੰਦਾ, ਉਹ ਬੋਲਣੇ ਨਹੀਂ ਚਾਹੀਦੇ। ਮੈਂ ਹਾਲ ਦੀ ਘੜੀ ਤੇ ਇਹੋ ਕਹਿਣਾ ਚਾਹੁੰਦਾ।
ਪ੍ਰਧਾਨ ਜੀ, ਲੱਗਦਾ ਕਿ ਇਲੈਕਸ਼ਨ ਸਟੰਟ ਹੈਗਾ ਤੇ ਜਿਹੜੀ ਇਹ ਲੁਧਿਆਣੇ ਦੇ ਵਿੱਚ ਇਲੈਕਸ਼ਨ ਹੈਗੀ ਇਹਨਾਂ ਦੀਆਂ?
ਚਲੋ ਇਲੈਕਸ਼ਨ ਸਟੈਂਟ ਨੂੰ ਆਪਣੇ ਧਰਮ ਦੇ ਵਿੱਚ ਨਹੀਂ ਰਲਾਉਣਾ ਚਾਹੀਦਾ। ਧਰਮ ਤੋਂ ਕਹਿਣ ਤੋਂ ਭਾਵ ਇਦਾਂ ਦੇ ਬੋਲ ਕਬੋਲ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਗੋਲਕ ਕਮੇਟੀ ਕਹਿ ਰਹੇ ਆ, ਤੇ ਇਹਦੇ ਕਿੱਡੇ ਵੱਡੇ ਕਾਰਜ ਆ, ਇਹ ਵੀ ਇਹਨਾਂ ਨੂੰ ਨਿਗਾਹ ਮਾਰ ਲੈਣੀ ਚਾਹੀਦੀ।
ਉਮੀਦ ਪਿੱਛੋਂ ਜੀ।
ਧਰਮ ਚੋਂ ਪੈਸੇ ਖਾ ਗਏ, ਗੋਲਕਾਂ ਤੇ ਨਿਗਾਹ, ਹਰ ਵਕਤ ਗੋਲਕ ਤੇ ਨਿਗਾਹ। ਕਿੱਥੇ ਜਾਣਗੇ ਫਿਰ? ਗੁਰੂ ਘਰ ਦਾ ਅਪਮਾਨ ਕਰਕੇ ਗੋਲਕਾਂ ਦੇ ਪੈਸੇ ਖਾ ਕੇ ਜਾਣਗੇ ਕਿੱਥੇ? ਇੱਥੇ ਹੀ ਨਿਕਲਣਗੇ, ਇੱਥੇ ਹੀ ਕਹਿੰਦੇ ਨਰਕ ਸੁਰਗ ਹੁੰਦਾ, ਕਹਿੰਦੇ ਆ ਨਾ ਆਪਣਾ ਵੀ ਸੁਰਗ ਨਰਕ ਇੱਥੇ ਹੀ ਹੈ। ਐਂ ਨਿਕਲਣਗੇ, ਇਹਨਾਂ ਦੇ ਨਾਲ ਨਹੀਂ ਲੈ ਕੇ ਜਾਂਦੇ। ਆ ਹੁਣ ਪਲਸਤਰਾਂ 'ਚ ਹੀ ਨਿਕਲੀ ਜਾਂਦੇ, ਕਦੇ ਇੱਧਰਲੀ ਬਾਂਹ ਤੇ ਪਲਸਤਰ ਲਾ ਲੈਂਦੇ, ਕਦੇ ਇੱਧਰਲੀ ਤੇ ਲਵਾ ਲੈਂਦੇ, ਕਦੇ ਲੱਤ ਤੇ ਲਵਾ ਲੈਂਦਾ। ਪਲਸਤਰਾਂ ਪਲਸਤਰਾਂ 'ਚ ਹੀ ਨਿਕਲ ਜਾਣੇ ਬਸ ਇਹਨਾਂ ਦੇ। ਕੋਈ ਜੋੜ ਨਹੀਂ ਰਿਹਾ ਉਹਦਾ ਜਿਹੜਾ ਨਾ ਟੁੱਟਿਆ ਹੋਵੇ, ਨਾ ਕੋਈ ਗੱਠ ਜੋੜ ਰਿਹਾ, ਨਾ ਕੋਈ ਜੋੜ ਰਿਹਾ।
ਪ੍ਰਮਾਤਮਾ ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਮੱਤ ਵੱਜੀ ਹੋਈ ਹੈ ਇਹਨਾਂ ਦੀ ਹੁਣ।
ਮੈਂ ਬੋਲ ਕਬੋਲ ਬੋਲਦਾ ਚੰਗਾ ਨਹੀਂ ਲੱਗਦਾ, ਪਰ ਇੱਕ ਗੱਲ ਆਪਣੇ ਹਿਰਦੇ 'ਚ ਰੱਖ ਲੈਣੀ ਚਾਹੀਦੀ ਆ, ਜਿਹੜੀ ਹੈ ਨਾ ਜਨਤਾ ਇਹ ਸਭ ਜਾਣਦੀ ਆ। ਜੇ ਆਪਾਂ ਅੱਜ ਇਹੋ ਜਿਹਾ ਮਖੌਲ ਕਰਾਂਗੇ ਤੇ ਕੱਲ ਨੂੰ ਫਿਰ ਕਈ ਵਾਰੀ ਦੂਜੇ ਪਾਸੇ ਵੀ ਵਾਰੀ ਆ ਜਾਂਦੀ ਹੈ। ਮੈਂ ਉਹਨਾਂ ਨੂੰ ਅੱਜ ਬਿਆਨ ਵੀ ਰਾਤ ਜਾਰੀ ਕੀਤਾ ਸੀ ਕਿ ਗੁਰੂ ਘਰਾਂ ਦੀਆਂ ਪਰੰਪਰਾਵਾਂ ਆ, ਉਹ ਪਰੰਪਰਾਵਾਂ ਤੇ ਬੋਲ ਕਬੋਲ ਨਾ ਬੋਲੋ। ਇਹ ਗੁਰੂ ਸਾਹਿਬ ਦੀ ਕਿਰਪਾ ਤੇ ਬਖਸ਼ਿਸ਼ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਵੱਡੇ ਕਾਰਜ ਕਰ ਰਹੀ ਆ ਤੇ ਮੈਂ ਸਮਝਦਾ ਵੀ ਮੁੱਖ ਮੰਤਰੀ ਸਾਹਿਬ ਆਪ ਵੀ ਵੱਡੀ ਜ਼ਿੰਮੇਵਾਰੀ ਤੇ ਬੈਠੇ ਆ ਤੇ ਇਹੋ ਜਿਹੇ ਸ਼ਬਦ ਜਿਹੜੇ ਆ ਗੁਰਮਤਿ ਦੇ ਅਨੁਕੂਲ ਜਿਹੜੇ ਨਾ ਹੋਣ, ਮੈਂ ਤਿੱਖੇ ਸ਼ਬਦਾਂ 'ਚ ਨਹੀਂ ਬੋਲਣਾ ਚਾਹੁੰਦਾ, ਉਹ ਬੋਲਣੇ ਨਹੀਂ ਚਾਹੀਦੇ। ਮੈਂ ਹਾਲ ਦੀ ਘੜੀ ਤੇ ਇਹੋ ਕਹਿਣਾ ਚਾਹੁੰਦਾ।
ਪ੍ਰਧਾਨ ਜੀ, ਲੱਗਦਾ ਕਿ ਇਲੈਕਸ਼ਨ ਸਟੰਟ ਹੈਗਾ ਤੇ ਜਿਹੜੀ ਇਹ ਲੁਧਿਆਣੇ ਦੇ ਵਿੱਚ ਇਲੈਕਸ਼ਨ ਹੈਗੀ ਇਦਾਂ ਦੀਆਂ
ਚਲੋ ਇਲੈਕਸ਼ਨ ਸਟੈਂਟ ਨੂੰ ਆਪਣੇ ਧਰਮ ਦੇ ਵਿੱਚ ਨਹੀਂ ਰਲਾਉਣਾ ਚਾਹੀਦਾ। ਧਰਮ ਤੋਂ ਕਹਿਣ ਤੋਂ ਭਾਵ ਇਦਾਂ ਦੇ ਬੋਲ ਕਬੋਲ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਗੋਲਕ ਕਮੇਟੀ ਕਹਿ ਰਹੇ ਆ ਤੇ ਇਹਦੇ ਕਿੱਡੇ ਵੱਡੇ ਕਾਰਜ ਆ, ਇਹ ਵੀ ਇਹਨਾਂ ਨੂੰ ਨਿਗਾਹ ਮਾਰ ਲੈਣੀ ਚਾਹੀਦੀ।
ਵੀਰ ਪਿੱਛੇ ਜੀ।